ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹਨਾਂ ਨੇ ਪ੍ਰੋਗਰਾਮ ਮੋਹਰੀ ਸਾਹਿਬ ਨੇ, ਇਹਨਾਂ ਦੇ ਸਾਰੇ ਸਾਥੀਆਂ ਨੇ, ਸੋਨੀ ਸਾਹਿਬ ਨੇ, ਸਾਰਿਆਂ ਨੇ ਰੱਖਿਆ। ਇਹ ਹਰ ਮਹੀਨੇ ਜਿਹੜੇ ਲੋੜਵੰਦ ਨੇ, ਅਪਾਹਜ ਨੇ, ਉਹਨਾਂ ਨੂੰ ਪਿਛਲੇ ਲੰਬੇ ਸਮੇਂ ਤੋਂ ਉਹਨਾਂ ਦੀ ਮਾਇਕ ਮਦਦ ਕਰਦੇ ਆ ਰਹੇ ਨੇ। ਕਾਫੀ ਵੱਡੀ ਤਾਦਾਦ ਵਿੱਚ ਲੋੜਵੰਦ ਜਿਹੜੇ ਆ ਉਹ ਇੱਥੇ ਆਉਂਦੇ ਆ ਔਰ ਇਹ ਸਾਰੀ ਸੁਸਾਇਟੀ ਵੱਲੋਂ ਰਲ ਮਿਲ ਕੇ ਸਾਰੇ ਮੋਹਰੀ ਸਾਹਿਬ ਦੀ ਰਹਿਨਮਾਈ ਥੱਲੇ ਸਾਰਿਆਂ ਦੀ ਮਦਦ ਕਰਦੇ ਆ। ਅੱਜ ਦਾ ਦਿਨ ਇਹਨਾਂ ਨੇ ਸਪੈਸ਼ਲ ਚੁਣਿਆ ਸੀ ਕਿਉਂਕਿ ਆਪ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਤੇ ਇਹ ਪ੍ਰੋਗਰਾਮ ਇਹ ਕਹਿੰਦੇ ਸੀ ਵੀ ਅਸੀਂ ਸਾਹਿਬਜ਼ਾਦਿਆਂ ਨੂੰ ਸਮਰਪਿਤ ਕਰਨਾ, ਤੇ ਉਹਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਉੱਘੀਆਂ ਹਸਤੀਆਂ ਵੀ ਇੱਥੇ ਆਈਆਂ ਨੇ। ਤੁਸੀਂ ਪੱਤਰਕਾਰ ਵੀਰ ਵੀ ਆਏ ਹੋ ਤੇ ਪਹਿਲੀ ਵਾਰੀ ਮੈਂ ਦੇਖਿਆ ਔਰ ਗਿਣਤੀ ਤੁਸੀਂ ਦੇਖ ਹੀ ਲਈ ਹੈ। ਮੇਰਾ ਖਿਆਲ ਆ 200-250 ਦੇ ਕਰੀਬ ਮੇਰਾ ਖਿਆਲ ਆ ਉਹਨਾਂ ਦੀ ਲੋੜਵੰਦ ਬੱਚਿਆਂ ਨੂੰ 400 ਰੁਪਇਆ ਮਹੀਨਾ ਦਿੰਦੇ ਆ। ਨੈਕਸਟ ਇਹਨਾਂ ਕਹਿਤਾ ਵੀ ਹਰ ਸਾਲ ਅਸੀਂ 50 ਰੁਪਏ ਵਧਾਉਂਦੇ ਹਾਂ, ਅਗਲਾ ਜਨਵਰੀ ਦਾ ਜਿਹੜਾ ਮਹੀਨਾ ਆਉਣਾ ਉਹ 'ਚ 550, 450 ਕਰਨਗੇ। ਤਾਂ ਮੈਂ ਸਮਝਦਾ ਕਿ ਇੱਕ ਅੱਛਾ ਉਪਰਾਲਾ ਹੈ। ਪੈਸਾ ਬਹੁਤ ਲੋਕਾਂ ਕੋਲ ਹੁੰਦਾ ਵਾ, ਪਰ ਦਿਲ ਕਿਸੇ ਕਿਸੇ ਕੋਲ ਹੁੰਦਾ। ਇਨਸਾਨੀਅਤ ਦੀ ਸੇਵਾ ਵਾਸਤੇ ਕਿਸੇ ਕਿਸੇ ਦੇ ਮਨ 'ਚ ਤੜਪ ਹੁੰਦੀ ਹੈ। ਇਹਨਾਂ ਦੀ ਗਰੀਬਾਂ ਦੀ, ਅਪਾਹਜਾਂ ਦੀ ਸੇਵਾ ਕਰਨੀ ਮੈਂ ਸਮਝਦਾ ਇੱਕ ਬਹੁਤ ਵੱਡਾ ਪੁੰਨ ਹੈ। ਇਹ ਸਾਰੀ ਸੁਸਾਇਟੀ ਜਿਹੜੀ ਹੈ ਇਹ ਪ੍ਰਸ਼ੰਸਾ ਦੀ ਪਾਤਰ ਹੈ। ਮੈਂ ਇਹਨਾਂ ਨੂੰ ਵਧਾਈ ਦਿੰਦਾ ਔਰ ਸਾਡੀ ਇਹੀ ਅਰਦਾਸ ਹੈ ਕਿ ਜਿਹੜੇ ਲੋਕ ਲੋੜਵੰਦਾਂ ਦੀ ਮਦਦ ਕਰਦੇ ਆ, ਪਰਮਾਤਮਾ ਉਹਨਾਂ ਦੀ ਕਮਾਈ ਦੇ ਵਿੱਚ ਵਾਧਾ ਪਾਵੇ ਤਾਂ ਕਿ ਇਹ ਲੋਕਾਂ ਦਾ ਉਤਸ਼ਾਹ ਬਣਿਆ ਰਹੇ, ਕਿਉਂਕਿ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਸਾਹਿਬਜ਼ਾਦਿਆਂ ਦੀ। ਅੱਜ ਜੋ ਇਸ ਦੇਸ਼ ਦਾ ਵਜੂਦ ਹੈ ਉਹ ਕਲਗੀਧਰ ਪਾਤਸ਼ਾਹ ਕਰਕੇ ਆ। ਅੱਜ ਇਸ ਦੇਸ਼ ਦਾ ਵਜੂਦ ਆ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ, ਜਦੋਂ ਔਰੰਗਜ਼ੇਬ 1.25 ਮਣ ਜਨੇਊ ਲਾ ਕੇ ਰੋਟੀ ਖਾਂਦਾ ਸੀ ਤੇ ਕਸ਼ਮੀਰ ਦੇ ਪੰਡਤ ਸਾਰੇ ਹਿੰਦੁਸਤਾਨ 'ਚ ਸਭ ਤੋਂ ਇੰਟੈਲੀਜੈਂਟ ਸਨ ਔਰ ਗੁਰੂ ਨਾਨਕ ਸਾਹਿਬ ਤੋਂ ਵੇਲੇ ਤੋਂ ਉਹਨਾਂ ਪੰਡਤਾਂ ਦੀ ਸਾਂਝ ਸੀ ਗੁਰੂ ਘਰ ਨਾਲ। ਉਹ ਇੱਥੇ ਆਏ ਸੀ ਜਦੋਂ ਔਰੰਗਜ਼ੇਬ ਨੇ ਜ਼ੁਲਮ ਦੀ ਇੰਤਹਾ ਕਰ ਦਿੱਤੀ ਸੀ ਤੇ ਉਹਨਾਂ ਨੇ ਅਖੀਰ ਜਾਣ ਕੇ ਜਦੋਂ ਅਨੰਦਪੁਰ ਸਾਹਿਬ ਆਏ ਤੇ ਗੁਰੂ ਸਾਹਿਬ ਨੇ ਇਹ ਕਿਹਾ ਸੀ ਕਿ ਜਾਓ, ਉਹਨਾਂ ਨੂੰ ਇਹ ਕਹਿ ਦਿਓ ਕਿ ਜੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਤੁਸੀਂ ਦੀਨ ਈਨ ਮਨਾ ਲਓਗੇ ਤੇ ਅਸੀਂ ਸਾਰੇ ਹਿੰਦੂ ਜਿਹੜੇ ਆ ਉਹ ਤੁਹਾਡੀ ਛਤਰ ਛਾਇਆ ਥੱਲੇ ਤੁਹਾਡਾ ਧਰਮ ਅਪਣਾ ਲਵਾਂਗੇ, ਨਹੀਂ ਤੇ ਤੁਸੀਂ ਸਾਨੂੰ ਤੰਗ ਨਾ ਕਰੋ। ਤੇ ਗੁਰੂ ਸਾਹਿਬ ਨੇ ਫਿਰ ਜਿਸ ਤਰੀਕੇ ਦੇ ਨਾਲ ਜਿੰਨੀ ਸ਼ਹਾਦਤ ਹੋਈ ਗੁਰੂ ਸਾਹਿਬ ਦੇ ਸਾਹਮਣੇ ਸਿੰਘਾਂ ਦੀ ਸ਼ਹਾਦਤ ਹੋਈ ਤਾਂ ਕਿ ਗੁਰੂ ਸਾਹਿਬ ਤੇ ਅਸਰ ਹੋਵੇ ਔਰ ਜਿਹੜੇ ਰੱਬ ਦੇ ਪਿਆਰੇ ਹੋਣ, ਜਿਹੜੇ ਆਏ ਪ੍ਰਸ਼ਾਦੇ ਛਕਣ ਲਈ ਨਹੀਂ, ਜਾਇਦਾਦਾਂ ਬਣਾਉਣ ਲਈ ਨਹੀਂ ਆਏ, ਜਿਹੜੇ ਧਰਮ ਕਮਾਉਣ ਲਈ ਆਏ ਆ, ਮਾਨਵਤਾ ਦੀ ਸੇਵਾ ਕਰਨ ਲਈ ਆਏ ਆ, ਹਿਊਮਨ ਰਾਈਟਸ ਦੀ ਰਾਖੀ ਵਾਸਤੇ ਆਏ ਆ, ਉਹ ਜੁਗਾਂ ਜੁਗਾਂਤਾਂ ਤੱਕ ਉਹਨਾਂ ਦਾ ਨਾਂ ਰਹਿੰਦਾ ਤੇ ਉਹਨਾਂ ਦੇ ਡਰ ਨਹੀਂ ਹੁੰਦਾ। ਉਹ ਡਰ ਦੇ ਸਿਵਾਏ ਰੱਬ ਦੇ ਭੈ 'ਚ ਰਹਿੰਦੇ ਆ ਤੇ ਕਿਸੇ ਜ਼ਾਲਮ ਦਾ ਵੀ ਉਹਨਾਂ ਨੂੰ ਡਰ ਨਹੀਂ ਹੁੰਦਾ। ਅੱਜ ਵੀ ਅਜਿਹੀਆਂ ਘਟਨਾਵਾਂ ਕਈ ਹੋ ਰਹੀਆਂ ਨੇ, ਪਰ ਜਿਹੜਾ ਗੌਰਵਮਈ ਇਤਿਹਾਸ ਹੈ ਕਲਗੀਧਰ ਪਾਤਸ਼ਾਹ ਦਾ, ਇਹਦੇ ਤੋਂ ਹਮੇਸ਼ਾ ਹਿੰਦੁਸਤਾਨ ਦੇ ਲੋਕਾਂ ਨੂੰ ਸੇਧ ਲੈਣੀ ਚਾਹੀਦੀ ਆ ਤੇ ਆਪਣਾ ਭਾਈਚਾਰਾ ਕਾਇਮ ਰੱਖਣਾ ਚਾਹੀਦਾ। ਕਿਸੇ ਫਿਰਕੇ ਦੇ ਨਾਲ ਦੂਜੇ ਨੂੰ ਧੱਕਾ ਨਹੀਂ ਕਰਨਾ ਚਾਹੀਦਾ, ਕਿਉਂਕਿ ਅਸੀਂ ਸਾਰੇ ਪਰਮਾਤਮਾ ਨੂੰ ਮੰਨਣ ਵਾਲੇ ਹਾਂ। ਪਰਮਾਤਮਾ ਦੇ ਨਾਂ ਵੱਖ-ਵੱਖ ਨੇ, ਪਰ ਹੈ ਅਸੀਂ ਸਾਰੇ ਇੱਕ ਹੀ।
ਇਹ ਜੀ ਮੈਂ ਮਨੀਸ਼ਾ ਕਪੂਰ, ਵਿਸ਼ਵਾਸ ਫਾਊਂਡੇਸ਼ਨ ਦੀ ਵਿਸ਼ਵਾਸ ਚੇਅਰਪਰਸਨ ਹਾਂ।
ਤੇ ਇਹ ਸਾਡਾ 38ਵਾਂ ਪ੍ਰੋਗਰਾਮ ਹੈ। ਇਹਦੇ ਵਿੱਚ ਅਸੀਂ ਦਿਵਿਆਂਗ ਤੇ ਜੋ ਬਲਾਈਂਡ ਹੈ, ਨੇਤਰਹੀਨ ਹੈ, ਉਹਨਾਂ ਨੂੰ ਅਸੀਂ ਪੈਨਸ਼ਨ ਦਿੰਦੇ ਹਾਂ 400 ਰੁਪਈਆ। ਉਹਨਾਂ ਦੀ ਪਹਿਲੇ 250 ਤੋਂ ਸਟਾਰਟ ਕੀਤੀ ਸੀ ਅਸੀਂ, ਥੋੜੇ ਮੈਂਬਰ ਸੀ, ਕਰਦੇ ਕਰਦੇ ਸਾਡੇ ਮੈਂਬਰ ਵੀ ਵੱਧ ਗਏ ਤੇ ਉਹਦੇ ਨਾਲ ਨਾਲ ਫਿਰ ਹੌਲੀ ਹੌਲੀ ਉਹਨਾਂ ਦੀ ਪੈਨਸ਼ਨ ਵੀ ਵੱਧ ਗਈ। ਤੇ ਇਸੇ ਕਾਰਨ ਉਹ ਅਸੀਂ ਦਿਵਿਆਂਗ ਤੇ ਬਲਾਈਂਡ ਨੂੰ ਪੈਨਸ਼ਨ ਦਿੰਦੇ ਹਾਂ ਜੀ।
ਪਤਾ ਕਿ ਕਿੰਨੇ ਬੰਦੇ ਨੂੰ ਦਿੱਤੀ ਜਾਂਦੀ ਹੈ?
ਇਸ ਵੇਲੇ ਸਾਡੇ ਕੋਲ 83 ਮੈਂਬਰ ਹੋ ਗਏ ਦੇ ਆ।
ਬਟਾਲੇ ਦੀ ਆਲ ਓਵਰ ਜਾਂ ਪੂਰੇ ਜ਼ਿਲ੍ਹੇ ਦੀ ਹੈ?
ਨਹੀਂ, ਜ਼ਿਲ੍ਹੇ ਤੋਂ ਨਹੀਂ, ਬਟਾਲੇ ਤੋਂ ਹੈ ਤੇ ਬਟਾਲੇ ਦੇ ਕੋਲ ਕੋਲ ਬਸ ਕਿਸੇ ਵੇਲੇ ਕੋਲ ਪਿੰਡ ਲੱਗਦਾ ਜੀ।
ਅੱਜ ਸਰ ਇਹ ਸ਼੍ਰੀਮਾਨ ਸੁਭਾਸ਼ ਜੀ ਵੱਲੋਂ ਹਰ ਮਹੀਨੇ ਮੰਥਲੀ ਪੈਨਸ਼ਨ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਟੋਟਲ ਬੰਦੇ ਦਿਵਿਆਂਗ ਨੇ, ਹੈਂਡੀਕੈਪ ਨੇ। ਔਰ ਇਹ 38ਵਾਂ ਪ੍ਰੋਗਰਾਮ ਹੈ ਸਾਡਾ ਇਸ ਵਾਰ। ਇਹਦੇ ਵਿੱਚ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਇਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਦੇ ਪਰਿਵਾਰ ਨੂੰ ਸਮਰਪਿਤ ਹੈ, ਜਿਹਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਸਾਡੀ ਆਨ ਬਾਨ ਸ਼ਾਨ ਵਾਸਤੇ ਸ਼ਹੀਦੀਆਂ ਦਿੱਤੀਆਂ ਔਰ ਸਾਨੂੰ ਵਧੀਆ ਜ਼ਿੰਦਗੀ ਦੇਣ ਵਾਸਤੇ ਸਾਰਾ ਪਰਿਵਾਰ ਨੇ, ਸਾਰਾ ਸਰਬੰਸ ਜਿਹੜਾ ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣਾ ਵਾਰ ਦਿੱਤਾ ਔਰ ਉਹਨਾਂ ਦੀ ਬਦੌਲਤ ਹੀ ਅੱਜ ਅਸੀਂ ਖੁੱਲੀਆਂ ਫਿਜ਼ਾਵਾਂ ਦੇ ਵਿੱਚ ਸਾਹ ਲੈਂਦੇ ਪਏ ਹਾਂ। ਔਰ ਅੱਜ ਦਾ ਜਿਹੜਾ ਪ੍ਰੋਗਰਾਮ ਸੀ, ਪੈਨਸ਼ਨ ਵੰਡ ਪ੍ਰੋਗਰਾਮ, ਜਿਹੜਾ ਹਰ ਮਹੀਨੇ ਹੁੰਦਾ, ਉਹ 38ਵਾਂ ਪ੍ਰੋਗਰਾਮ ਸੀ ਜੀ। ਔਰ ਇਹ ਜਿਹੜਾ ਸਾਰਾ ਜਿੰਨਾ ਵੀ ਪ੍ਰੋਗਰਾਮ ਸੀ, ਇਹ ਜਿਹੜਾ ਉਹ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਰਿਵਾਰ ਨੂੰ ਸਮਰਪਿਤ।
ਇਹ ਜਿਹੜਾ ਸਾਡਾ ਪੈਨਸ਼ਨ ਸਮਾਰੋਹ ਆ, ਜਿਹੜਾ ਕਿ ਹਰ ਮਹੀਨੇ ਜਿਹੜੇ ਕਿ ਹੈਂਡੀਕੈਪ ਰੱਬ ਦੇ ਸਪੈਸ਼ਲ ਲੋਕ ਨੇ, ਉਹਨਾਂ ਨੂੰ ਇਹ ਦਿੱਤੀ ਜਾਂਦੀ ਹੈ ਪੈਨਸ਼ਨ ਸਾਡੇ ਪਰਿਵਾਰ ਵੱਲੋਂ। ਤੇ ਅੱਜ ਦੀ ਜਿਹੜੀ ਪੈਨਸ਼ਨ ਸਮਾਰੋਹ ਸੀਗਾ, ਇਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਸੀਗਾ ਅੱਜ ਦਾ ਪ੍ਰੋਗਰਾਮ। ਤੇ ਸਾਨੂੰ ਜਿਹੜੀ ਕੁਰਬਾਨੀਆਂ ਦਿੱਤੀਆਂ ਸਾਡੇ ਵੱਡਿਆਂ ਨੇ, ਜਿਸ ਤਰ੍ਹਾਂ ਸਾਹਿਬਜ਼ਾਦਿਆਂ ਦੀ ਐਡੀ ਵੱਡੀ ਕੁਰਬਾਨੀ ਹੋਈ ਆ, ਉਹਨਾਂ ਕੁਰਬਾਨੀਆਂ ਦਿੱਤੀਆਂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਨੇ, ਤੇ ਉਹ ਇੱਕ ਮਤਲਬ ਕਿ ਪ੍ਰੇਰਨਾ ਸਰੋਤ ਨੇ ਸਾਡੇ ਵਾਸਤੇ। ਸਾਨੂੰ ਵੀ ਉਹਨਾਂ ਦੇ ਸਾਰਾ ਅਮਲ ਕਰਕੇ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹਨਾਂ ਨੇ ਕੌਮ ਨੂੰ ਰਸਤਾ ਦਿਖਾਇਆ, ਤੇ ਸਾਨੂੰ ਵੀ ਉਸ ਰਸਤੇ ਤੇ ਚੱਲਣ ਦੀ ਜ਼ਰੂਰਤ ਹੈ। ਇਹ ਟਾਈਮ ਜਿਹੜਾ ਕਿ ਸਾਡਾ ਜਿਹੜਾ ਸਾਰਾ Punjab ਕੀ, ਸਾਰੇ ਇੰਡੀਆ ਹੀ, ਸਾਰੇ ਪਾਸੇ ਨਸ਼ਿਆਂ ਦਾ ਜ਼ੋਰ ਆ, ਬੱਚੇ ਛੋਟੇ ਛੋਟੇ ਮਰਦੇ ਪਏ ਨੇ ਨਸ਼ਿਆਂ ਦੇ ਕਰਕੇ। ਤੇ ਰਾਜਨੀਤਿਕ ਲੋਕ ਜਿਹੜੇ ਆ, ਕੁਛ ਆਪਣੀਆਂ ਰੋਟੀਆਂ ਸੇਕਦੇ ਪਏ ਨੇ। ਤੇ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਦੇ ਦਿਨ ਤੁਸੀਂ ਆਪਣੀ ਇੱਕ ਸਹੁੰ ਚੁੱਕੋ ਕਿ ਅਸੀਂ ਜਿਸ ਤਰ੍ਹਾਂ ਸਾਹਿਬਜ਼ਾਦੇ ਨੇ ਇੰਨੀਆਂ ਕੁਰਬਾਨੀਆਂ ਹੋਈਆਂ ਵਾ, ਤੇ ਤੁਸੀਂ ਵੀ ਆਪਣਾ ਸਹੁੰ ਚੁੱਕੋ ਕਿ ਜਿਹੜੇ ਇੰਨੇ ਬੱਚੇ ਸਾਡੇ ਮਰਦੇ ਪਏ ਨੇ, ਕਿ ਨਸ਼ਿਆਂ ਦੇ ਵਿੱਚ ਸੀਰੀਅਸ ਹੋ ਕੇ ਇਹਨੂੰ ਦੂਰ ਕਰੋ ਨਸ਼ਿਆਂ ਨੂੰ, ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਬੰਦਿਆਂ ਨੂੰ ਪਕੜੋ। ਇਹ ਸੱਚੀ ਸ਼ਰਧਾਂਜਲੀ ਜਿਹੜੀ ਹੈ ਸਾਹਿਬਜ਼ਾਦੇ ਨੂੰ ਸਾਡੀ ਉਹ ਹੀ ਹੈ।
ਹੁਣ ਪੈਨਸ਼ਨ
ਇਹ ਜਿਹੜੇ ਪੈਨਸ਼ਨ ਦਿੰਦੇ, ਇਹ ਹੈਂਡੀਕੈਪ ਲੋਕ ਨੇ, ਜਿਹੜੇ ਮਤਲਬ ਕਿ ਹੈਂਡੀਕੈਪ ਤੁਸੀਂ ਸਮਝਦੇ ਹੋ ਕਿ ਜਿਹੜੇ ਸਰੀਰਕ ਤੌਰ ਤੇ ਮਤਲਬ ਕਿ ਨਹੀਂ ਠੀਕ ਹੈਗੇ, ਕਿਸੇ ਦੀਆਂ ਵਿਚਾਰਿਆਂ ਦੀਆਂ ਲੱਤਾਂ ਨਹੀਂ ਹੈ, ਕਿਸੇ ਦੀਆਂ ਬਾਹਾਂ ਨਹੀਂ, ਕੋਈ ਬੋਲ ਨਹੀਂ ਸਕਦਾ, ਕੋਈ ਬਲਾਈਂਡ ਨੇ, ਮਤਲਬ ਇਹ ਉਹ ਲੋਕਾਂ ਨੂੰ ਪੈਨਸ਼ਨ ਜਿਹੜੀ ਆ ਨਾ ਉਹ ਦਿੱਤੀ ਜਾਂਦੀ ਹੈਗੀ ਆ।
ਕਿੰਨੀ ਦੇਰ ਤੋਂ ਪਰਿਵਾਰ ਵੱਲੋਂ ਜਿਹੜੀ
ਉਹ ਬੜੀ ਵਾਰ ਹੋ ਗਿਆ, 4-5 ਸਾਲ ਹੀ ਹੋ ਗਏ ਆ ਮਤਲਬ ਕਿ ਦਿੰਦਿਆਂ ਕਾਫੀ। 38ਵਾਂ ਅੱਜ ਇਹ ਪ੍ਰੋਗਰਾਮ ਸੀਗਾ ਇਹ ਵਾਲਾ ਸਾਰਾ। ਤੇ ਉਹ ਦੇਣ ਵਾਲਾ ਤੇ ਪ੍ਰਭੂ ਪਰਮੇਸ਼ਵਰ ਹੀ ਆ ਸਾਰਾ, ਉਹ ਦਿੰਦਾ ਵਾ ਤੇ ਇਹਨਾਂ ਨੂੰ ਦੇਈ ਜਾਂਦੇ ਆਪਾਂ ਸਾਰਿਆਂ ਨੂੰ। ਤੇ ਕਰਨ ਕਰਾਉਣ ਵਾਲਾ ਤਾਂ ਈਸ਼ਵਰ ਹੀ ਹੈ ਸਾਰਾ।
ਕਿੱਥੇ ਰਹਿੰਦੇ?
ਹਾਂਜੀ, ਬੈਂਕ ਲੱਗੇ ਵੀਰ ਜੀ।
ਉਹ ਜਿਹੜੀ ਪੈਨਸ਼ਨ ਮਿਲਦੀ ਹੈ, ਕਿੰਨਾ ਵਧੀਆ ਉਪਰਾਲਾ ਇਹਨਾਂ ਦਾ ਤੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ। ਮਹਾਰਾਜ ਜ਼ਿਆਦਾ ਦਵੇ, ਤੰਦਰੁਸਤੀਆਂ ਬਖਸ਼ੇ ਇਹਨਾਂ ਨੂੰ।
ਹਰ ਮਹੀਨੇ ਤੁਹਾਨੂੰ ਪੈਨਸ਼ਨ ਮਿਲਦੀ ਹੈ?
ਹਾਂਜੀ, ਹਰ ਮਹੀਨੇ। ਹਾਂਜੀ, ਚਲੋ ਬਹੁਤ ਵਧੀਆ ਹੋਈ ਜਾਂਦਾ ਟਾਈਮ।
ਸੋ ਕਿੰਨਾ ਕੁ ਵਧੀਆ ਲੱਗਦਾ ਇਹਨਾਂ ਦਾ ਪਿਆਰ ਵੇਖ ਕੇ, ਬੜੀ ਸੇਵਾ ਕਰਦੇ ਨੇ?
ਬਹੁਤ ਵਧੀਆ। ਹਾਂਜੀ, ਬਹੁਤ ਵਧੀਆ ਲੱਗਦਾ ਭਾਈ, ਬਹੁਤ।
ਪਰਿਵਾਰ ਚ ਕੌਣ ਕੌਣ ਹੈ?
ਮੈਂ ਤੇ ਮੇਰੀ ਮਾਤਾ ਹੈ। ਹਾਂਜੀ।
ਤੁਸੀਂ ਹੋਰ ਕੋਈ ਕੰਮ ਕਰਦੇ ਕਿ?
ਨਹੀਂ ਨਹੀਂ, ਮੈਂ ਭਾਜੀ ਕੋਈ ਕੰਮ ਨਹੀਂ ਕਰਦੀ, ਘਰੇ ਰਹਿੰਦੀ।
ਮਾਤਾ ਜੀ ਕੀ ਕਰਦੇ?
ਮਾਤਾ ਤੇ ਅਟੈਕ ਹੋ ਗਿਆ ਸੀ, ਮਾਤਾ ਵੀ ਮਸਾਂ ਠੀਕ ਹੋਈ ਆ।
ਗੁਜ਼ਾਰਾ?
ਇਹ ਏਦਾਂ ਹੀ ਪੈਨਸ਼ਨ ਮਿਲੀ ਜਾਂਦੀ ਹੈ ਗੁਜ਼ਾਰਾ। ਆ ਵੀਰ ਨੂੰ ਪਤਾ ਮੇਰਾ ਸਾਰਾ।